ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਾ ਹੈ, ਮੇਰਾ ਪਿੰਡ ਬੜੂੰਦੀ ਤੇ ਮੈਂ ਗਿੱਲਾ ਰਹਿਣਾ ਵਾ। ਮੇਰੀ ਉਮਰ 42 ਸਾਲ ਦੀ ਹੈ। ਮੇਰਾ ਕੰਮ ਹੈ ਡਾਇਰੈਕਸ਼ਨ ਦਾ। ਡਾਇਰੈਕਸ਼ਨ ਦੇ ਸਿਰ ਤੇ ਹੀ ਮੇਰੇ ਸਾਰਾ ਜਿਹੜਾ ਵਾ ਘਰ ਦਾ ਕਾਰੋਬਾਰ ਚੱਲਦਾ ਵਾ। ਮੈਂ ਇੱਕ ਵਾਰ ਡਾਇਰੈਕਸ਼ਨ ਕਰ ਰਿਹਾ ਸੀ ਕਿ ਅਚਾਨਕ ਦੇਖਿਆ ਕਿ ਮੇਰੇ ਜਿਹੜੇ ਹੱਥਾਂ ਦੇ ਇਹਨਾਂ ਪੋਟਿਆਂ ਦੇ ਵਿੱਚ ਕਾਫੀ ਦਰਦ ਸ਼ੁਰੂ ਹੋ ਗਿਆ ਸੀ। ਫਿਰ ਮੈਂ ਧਿਆਨ ਨਹੀਂ ਦਿੱਤਾ, ਚਲੋ ਰਿਹਰਸਲ ਕਰਾਉਂਦਾ ਰਿਹਾ ਕਰਾਂ, ਘਰੇ ਆ ਜਾਇਆ ਕਰਾਂ। ਇੱਕ ਦਿਨ ਮੇਰੇ ਇਸ ਗੁੱਠੇ ਦੇ ਵਿੱਚ ਬਹੁਤ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ ਤੇ ਮੈਂ ਕਿਸੇ ਨੂੰ ਪੁੱਛਿਆ ਜਾ ਕੇ, ਕਹਿੰਦੇ ਵੀ ਗਾਊਟ ਪ੍ਰੋਬਲਮ ਹੈ ਇਹ। ਮੈਂ ਕਿਹਾ ਯਾਰ ਇਹ ਕੀ ਹੁੰਦੀ ਆ? ਕਹਿੰਦੇ ਤੁਹਾਨੂੰ ਟੈਸਟ ਕਰਾਉਣਾ ਪੈਣਾ ਵਾ। ਮੈਂ ਕਿਹਾ ਕਿੱਥੇ ਜਾਣਾ ਪਊ? ਕਹਿੰਦੇ ਲੈਬ ਵਿੱਚ ਜਾਓ, ਤੁਹਾਨੂੰ ਨਾ ਯੂਰਿਕ ਐਸਿਡ ਦਾ ਟੈਸਟ ਕਰਾਉਣਾ ਪੈਣਾ। ਉੱਥੇ ਜਾ ਕੇ ਮੈਂ ਟੈਸਟ ਕਰਾਇਆ ਤਾਂ ਮੇਰਾ ਯੂਰਿਕ ਐਸਿਡ ਵਧਿਆ ਹੋਇਆ ਸੀ। ਉਹ ਕਹਿੰਦੇ ਵੀ ਤੁਹਾਡਾ ਯੂਰਿਕ ਐਸਿਡ 5 ਹੈ। ਜਦੋਂ ਮੇਰੀ ਗਾਊਟ ਦੀ ਪ੍ਰੋਬਲਮ ਵੱਧ ਗਈ ਤਾਂ ਮੈਂ ਇੰਨਾ ਪਰੇਸ਼ਾਨ ਹੋ ਗਿਆ ਕਿ ਮੇਰੇ ਤੋਂ ਤਾਂ ਆਪ ਉੱਠਿਆ ਵੀ ਨਹੀਂ ਜਾਂਦਾ ਸੀਗਾ। ਘਰਦਿਆਂ ਦੀ ਮਦਦ ਦੇ ਨਾਲ ਮੈਂ ਉੱਠ ਕੇ ਬੈਠਦਾ ਸੀ, ਚੱਪਲ ਤੱਕ ਨਹੀਂ ਪੈਂਦੇ ਸੀਗੇ। ਬਾਥਰੂਮ ਜਾਣਾ ਤਾਂ ਬੱਚੇ ਮੈਨੂੰ ਐਂ ਹੈਲਪ ਕਰਕੇ ਲੈ ਕੇ ਜਾਂਦੇ ਸੀਗੇ। ਮੈਂ ਬੜਾ ਪਰੇਸ਼ਾਨ ਰਹਿਣ ਲੱਗਿਆ। ਸੋਫੇ ਤੇ ਬੈਠ ਜਾਣਾ ਤਾਂ ਮੇਰੇ ਤੋਂ ਆਪਣੇ ਆਪ ਉੱਠਿਆ ਨਾ ਜਾਣਾ। ਇੰਨੀ ਪਰੇਸ਼ਾਨੀ, ਇੰਨੀ ਪਰੇਸ਼ਾਨੀ ਕਿ ਮੈਂ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਰਹਿਣ ਲੱਗ ਗਿਆ। ਇੱਕ ਦਿਨ ਮੈਂ ਬੈਠਾ, ਅਚਾਨਕ ਖੜਾ ਹੋਣ ਲੱਗਿਆ ਕਿ ਮੇਰੇ ਇੱਥੇ ਹੀ ਇੱਕ ਜਰਕ ਜਿਹੀ ਵੱਜੀ। ਨਾ ਤਾਂ ਮੇਰੇ ਤੋਂ ਸਿੱਧਾ ਖੜਾ ਹੋਇਆ ਜਾਵੇ, ਨਾ ਮੇਰੇ ਤੋਂ ਇਸ ਤਰ੍ਹਾਂ ਬੈਠਿਆ ਜਾਵੇ। ਜੇ ਮੈਂ ਪੈ ਜਾਵਾਂ ਤਾਂ ਮੇਰੇ ਤੋਂ ਉੱਠਿਆ ਨਾ ਜਾਇਆ ਕਰੇ, ਜੇ ਮੈਂ ਬੈਠਿਆ ਕਰਾਂ ਤਾਂ ਮੇਰੇ ਤੋਂ ਖੜਾ ਨਾ ਹੋਇਆ ਜਾਇਆ ਕਰੇ। ਫਿਰ ਕੀ ਹੋਇਆ, ਇੱਕ ਦਿਨ ਮੈਂ ਬੈਠਾ ਨਾ ਫੇਸਬੁੱਕ ਦੇਖ ਰਿਹਾ ਸੀ। ਫੇਸਬੁੱਕ ਦੇ ਉੱਪਰ ਕੀ ਆ ਕਿ ਉਹਦੇ ਇੱਕ ਐਡ ਚੱਲ ਰਹੀ ਸੀ। ਐਡ ਸੀਗੀ ਡਾਕਟਰ ਸ਼ਾਰਦਾ ਜੀ ਦੀ। ਉਹਨਾਂ ਨੇ ਮੈਨੂੰ ਕੁਝ ਮੈਡੀਸਨ ਦਿੱਤੀਆਂ। ਮੈਡੀਸਨ ਲੈ ਕੇ ਮੈਂ ਆਇਆ ਤਾਂ ਮੈਂ ਹਲਕੇ ਹਲਕੇ ਉਹਨਾਂ ਨੂੰ ਜਿਹੜੀ ਐਕਸਰਸਾਈਜ਼ ਦਿੱਤੀ ਸੀਗੀ, ਮੈਂ ਕਿ ਬਈ ਜਿਹੜੀ ਜਿਹੜੀ ਐਕਸਰਸਾਈਜ਼ ਕਿਹਾ, ਮੈਂ ਉਹ ਐਕਸਰਸਾਈਜ਼ ਕੀਤੀ। ਚਲੋ ਮੈਂ ਜਦ ਦੂਸਰੇ ਹਫਤੇ ਗਿਆ, ਮੈਂ ਮੈਡੀਸਨ ਲਈ ਤਾਂ ਆਪਾਂ ਬਿਲਕੁਲ ਰਿਲੈਕਸ। ਫਿਰ ਮੈਂ ਕੰਮ ਤੇ ਗਿਆ। ਜਦੋਂ ਮੈਂ ਰਿਹਰਸਲ ਕਰਾਉਣ ਲਈ ਪੌੜੀਆਂ ਤੇ ਭੱਜ ਕੇ ਚੜ੍ਹਿਆ, ਜਵਾਕਾਂ ਨੂੰ ਕਿਹਾ ਬਈ ਹੁਣ ਦੱਸੋ, ਬੁੜਾ ਵਾਂ ਕਿ ਜਵਾਨ? ਜਦੋਂ ਮੈਂ ਪਹਿਲੀ ਵਾਰੀ ਡਾਕਟਰ ਸ਼ਾਰਦਾ ਜੀ ਕੋਲ ਗਿਆ, ਉਹਨਾਂ ਦਾ ਔਰਾ ਦੇਖਿਆ ਤੇ ਉਹਨਾਂ ਨੇ ਮੈਨੂੰ ਠੀਕ ਕੀਤਾ, ਤਾਂ ਮੇਰੇ ਦਿਲੋਂ ਗੱਲ ਨਿਕਲੀ ਬਈ ਵਾਕਈ ਅੱਜ ਰੱਬ ਨੂੰ ਪ੍ਰਤੱਖ ਰੂਪ ਵਿੱਚ ਦੇਖ ਲਿਆ।